ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਡੀਜੀਪੀ ਸ੍ਰੀ ਗੌਰਵ ਯਾਦਵ ਜੀ ਦੀ ਤਕਵਾਈ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ 1 ਮਾਰਚ ਤੋਂ ਨਸ਼ਾ ਦੇ ਵਿਰੁੱਧ ਸਪੈਸ਼ਲ ਬਿਆਨ ਸ਼ੁਰੂ ਕੀਤਾ ਗਿਆ ਜਿਸ ਦੇ ਤਹਿਤ ਮੈਨੂੰ ਗੁਰਦਾਸਪੁਰ ਡਿਸਟ੍ਰਿਕਟ ਸੁਪਰਵਾਈਜ਼ ਕਰਨ ਵਾਸਤੇ ਭੇਜਿਆ ਗਿਆ ਹੁਣ ਤੱਕ ਗੁਰਦਾਸਪੁਰ ਪੁਲਿਸ ਵੱਲੋਂ 34 ਮਕਦਮੇ ਜੋ ਐਨਡੀਪੀਐਸ ਦੇ ਆਤਮਿਕ ਮਕਦਮੇ ਐਕਸਾਈਜ਼ ਏਕਟ ਦੇ ਔਰ ਆਰਮਜ਼ ਏਕਟ ਦੇ ਤਿੰਨ ਮੁਕਦਮੇ ਦਰਜ ਕੀਤੇ ਗਏ ਨੇ ਔਰ ਇਹਦੇ ਵਿੱਚ 50 ਦੇ ਕਰੀਬ ਅਸੀਂ ਬੰਦੇ ਅਰੈਸਟ ਕੀਤੇ ਨੇ ਐਨਡੀਬੀਐਸ ਔਰ ਆਰਮਜ਼ ਏਕਟ ਦੇ ਵਿੱਚ ਇਸੇ ਤਰ੍ਹਾਂ ਐਕਸਾਈਜ਼ ਏਕਟ ਦੇ ਵਿੱਚ ਗ੍ਰੁਤਾਰੀਆਂ ਹੋਈਆਂ ਨੇ ਸੋ ਅੱਜ ਕੇਂਦਰੀ ਜੇਲ ਗੁਰਦਾਸਪੁਰ ਦੀ ਸਰਚ ਕਰਾਈ ਗਈ ਸੀ ਔਰ ਪ੍ਰਤ ਤੱਕ ਸਾਰਾ ਬਿਊਰੋ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੈਸ ਨੂੰ ਨਿੱਕਤੀ ਦੇ ਚੁਕੀਆਂ ਅਲੱਗ-ਅਲੱਗ ਮੁਕਦਮਿਆਂ ਦੀ ਡਿਟੇਲ ਸੋ ਇਹ ਜਿਹੜਾ ਹੈਗਾ ਬਿਆਨ ਆਉਣ ਵਾਲੇ 15 ਦਿਨ ਵੀ ਇਸੇ ਤਰ੍ਹਾਂ ਚੱਲਦਾ ਰਹੇਗਾ ਔਰ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਪੁਲਿਸ ਦਾ ਉਹ ਸਾਥ ਦੇਣ ਕਿਉਂਕਿ ਇਹ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਹੈ ਸੋ ਪਬਲਿਕ ਵੀ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਸਮਝਾਉਣ ਇਹਨਾਂ ਲੰਮ ਤੋਂ ਦੂਰ ਰਹਿਣਾ ਚਾਹੀਦਾ ਪ੍ਰੈਸ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਉਹ ਵੀ ਦੇਖੋ ਪੁਲਿਸ ਔਰ ਪਬਲਿਕ ਦਾ ਪੋਲ ਬਣ ਕੇ ਕੰਮ ਕਰਨ ਦੇਖੋ ਜੇ ਆਤਵਾਦ ਖਤਮ ਹੋ ਸਕਦਾ ਉਹ ਵੀ ਨਾ ਉਹ ਉਦੋਂ ਵੀ ਜਿੰਨਾ ਚਿਰ ਪੁਲਿਸ ਪਬਲਿਕ ਦੇ ਨਾਲ ਜਿਹਨੋਂ ਪੁਲਿਸ ਨਹੀਂ ਪਬਲਿਕ ਸਾਰੀ ਪੁਲਿਸ ਨਾਲ ਨਹੀਂ ਖੜੀ ਜਿੰਨਾ ਚਿਰ ਉਹ ਵੀ ਨਹੀਂ ਖਤਮ ਹੋਇਆ ਸੀ ਜਦੋਂ ਪਬਲਿਕ ਉੱਠੀ ਤੇ ਆਤਵਾਦ ਹੀ ਖਤਮ ਹੋ ਗਿਆ ਸੀ ਉਹਦੇ ਬਲਾਸਟ ਸਾਧਨ ਬੜੇ ਨੇ ਇਹ ਵੀ ਉਹ ਧਿਆਨ ਭਟਕਾਉਣ ਵਾਸਤੇ ਆ ਜਾਂ ਉਹ ਵੀ ਕੋਈ ਗਿਣਿ ਗਿਤੀ ਸਾਜਿਸ਼ ਹੈ ਅੱਜ ਵੀ ਜਲੰਧਰ ਚ ਬਲਾਸਟ ਹੋਇਆ ਇਹ ਜਿਸ ਤਰ੍ਹਾਂ ਜੀ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਚ ਪੁਲਿਸ ਨੇ ਕਾਫੀ ਨਸ਼ਿਆਂ ਦੇ ਸਦਾਗਰ ਜਿਹੜੇ ਫੜੇ ਨੇ ਆਈਐਸਆਈ ਜਿਸ ਦਾ ਮਕਸਦ ਆ ਕਿ ਨਸ਼ਿਆਂ ਦੀ ਯਾਰਡ ਦੇ ਵਿੱਚ ਉਹ ਆਪਣੇ ਮਨਸੂਬੇ ਤੇ ਕਾਰਜਾਂਮ ਰਹਿੰਦੀ ਹੈ ਕਿਉਂਕਿ ਉਹਨਾਂ ਦਾ ਕੰਮ ਆ ਗੜਬੜੀ ਫੜਾਉਣਾ ਪੰਜਾਬ ਚ ਹੁਣ ਵੀ ਜਿਹੜਾ ਚੱਲ ਰਿਹਾ ਕਿ ਇਹ ਜਦੋਂ ਪੁਲਿਸ ਦਾ ਧਿਆਨ ਭਟਕਾਉਣ ਵਾਸਤੇ ਪੁਲਿਸ ਨੂੰ ਡਿਮੋਰਲਾਈਜ਼ ਕਰਨ ਵਾਸਤੇ ਇੱਕ ਕੋਸ਼ਿਸ਼ ਕਰਦੇ ਨੇ ਪਰ ਤੁਸੀਂ ਦੇਖੋਗੇ ਕਿ ਜਿੰਨੇ ਵੀ ਬਲਾਸਟ ਹੋਏ ਨੇ ਬਟਾੜੇ 'ਚ ਅੰਮ੍ਰਿਤਸਰ ਦੇ ਵਿੱਚ ਉਹ ਸਾਰੇ ਬੰਦੇ ਫੜੇ ਗਏ ਨੇ। ਕੱਲ ਵੀ ਜਿਹੜਾ ਅੰਮ੍ਰਿਤਸਰ ਬਲਾਸਟ ਹੋਇਆ ਉਸ ਦੀ ਇੱਕ ਕੜੀ ਦੇ ਵਿੱਚ ਬਿਹਾਰ ਤੋਂ ਤਿੰਨ ਬੰਦੇ ਕਾਬੂ ਕੀਤੇ ਗਏ ਨੇ। ਸੋ ਇਸ ਇਸ ਤਰ੍ਹਾਂ ਦੀ ਮਤਲਬ ਕੋਈ ਪੁਲਿਸ ਬਣੋ ਕਿ ਉਸ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ। ਬਟ ਜਲੰਧਰ ਹੋ ਗਿਆ ਸਰ ਹੁਣੇ। ਕੋਈ ਗੱਲ ਨਹੀਂ ਉਹ ਵੀ ਮਿਲ ਜੇਗਾ ਜੀ ਪੁਲਿਸ ਤੇ ਆਪਣੀ ਡਿਊਟੀ ਕਰ ਰਹੀ ਹੈ। ਉਮੀ ਟ੍ਰੇਸ ਕਰ ਲਾਂਗੇ ਪੁਲਿਸ ਦਾ ਡਰ ਘਟਾ ਟੈਨ ਦਿਨ ਦਿਨ ਜਨਤਨ ਗੈਂਗਸਟਰ ਨਸ਼ਾ ਪਿਛਲੇ 20 ਸਾਲ ਤੋਂ ਚੱਲੇ ਹੁਣ ਤੱਕ ਵੱਧਦਾ ਹੀ ਆਇਆ ਵਕਿ ਕਿਤੇ ਵੀ ਸਟੇਜ ਤੇ ਕਰਦਣਿਆ ਕੱਢਿਆ ਇਹਦੀ ਪਹਿਲ ਨੂੰ ਰਗੋ ਤਾਂ ਲੋਕਾਂ ਨੂੰ ਲਿੰਟਰ ਸੀ ਜਿਆਦਾ ਪਤਾ ਸੀ ਮੈਂ ਤਾਂ ਹੀ ਤੁਹਾਨੂੰ ਬੇਨਤੀ ਕਰ ਰਿਹਾ ਨੇ ਕਿ ਵੀ ਇਹਦੇ ਚ ਜਲ ਜਲ ਪੀਰਟਸ ਨਹੀਂ ਕੱਢਦੇ ਤੇ ਪੁਲਿਸ ਕਲੇ ਪੁਲਿਸ ਕੋ ਜੰਦਰ ਦੇ ਵੀ ਲੱਗਿਆ ਨਹੀਂ ਸੋ ਇਹ ਸਮਾਜ ਖੜੇਗਾ ਤੇ ਤਾਂ ਹੀ ਪੁਲਿਸ ਕਾਮਯਾਬ ਹੋਏਗੀ ਪਬਲਿਕ ਪਬਲਿਕ ਦਾ ਜ਼ਰੂਰੀ ਹੈ ਸਾਥ ਥੈਂਕ ਯੂ